ਦਸ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਇੰਨਾ ਘੱਟ ਰੇਟ ਹੈ, ਕੋਈ ਵੀ ਮੰਨਣ ਨੂੰ ਤਿਆਰ ਨਹੀਂ ਹੈਗਾ ਵੀ ਇੰਨਾ ਘੱਟ ਰੇਟ ਹੋ ਸਕਦਾ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ, ਤੁਸੀਂ ਵੀਡੀਓ ਦੇਖੋ ਅੱਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ ਆ, ਘਰ ਆ, ਮਕਾਨ ਆ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਨੰਬਰ ਆਪਣਾ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ। ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਦਸ ਮਰਲੇ ਜਗ੍ਹਾ ਆਪਾਂ ਨੂੰ ਮਿਲੂਗੀ, ਤੁਹਾਨੂੰ ਪਹਿਲੇ ਮੈਂ ਕਨਫਰਮ ਕਰਵਾਤਾ ਸੀਗਾ। ਡਬਲ ਸਟੋਰੀ ਕੋਠੀ ਬਣੀ ਹੋਈ ਹੈ ਤੇ ਜੋੜੀਆਂ ਜਾਲੀਆਂ ਸਾਰੀਆਂ ਇਹਨਾਂ ਨੇ ਲਗਵਾ ਰੱਖੀਆਂ। ਜਿਹੜੀਆਂ ਜੋੜੀਆਂ ਪੱਲੇ ਲੱਗੇ ਹੋਏ ਨੇ, ਬਹੁਤ ਵਧੀਆ ਡਿਜ਼ਾਈਨ ਵਾਲੇ ਇਹਨਾਂ ਨੇ ਲਗਵਾਏ ਹੋਏ ਨੇ। ਬਾਕੀ ਲੋਬੀ ਆਪਾਂ ਨੂੰ ਖੁੱਲੀ ਡੁੱਲੀ ਮਿਲ ਜੂਗੀ ਤੇ ਦਸ ਮਰਲੇ ਕਿਹੜਾ ਥੋੜੇ ਹੁੰਦੇ ਆ ਜੀ, ਬਹੁਤ ਡਬਲ ਜਗ੍ਹਾ ਹੋ ਜਾਂਦੀ ਹੈ। ਬਾਕੀ ਜਿਹੜਾ ਬਹਿੜਾ ਆਪਾਂ ਨੂੰ ਮਿਲੂਗਾ, ਉਹ ਵੀ ਪੂਰਾ ਖੁੱਲਾ ਡੁੱਲਾ ਆਪਾਂ ਨੂੰ ਮਿਲ ਜੂਗਾ। ਤੇ ਡਬਲ ਸਟੋਰੀ ਬਣੀ ਹੋਈ ਹੈ, ਉੱਪਰ ਵੀ ਪੋਰਸ਼ਨ ਬਣਿਆ ਹੋਇਆ, ਨੀਚੇ ਵੀ ਬਣਿਆ ਹੋਇਆ। ਬਾਕੀ ਉੱਪਰੋਂ ਤੁਸੀਂ ਦੇਖ ਲਓ ਜੀ, ਉੱਪਰ ਵੀ ਪੂਰਾ ਵਧੀਆ ਪੋਰਸ਼ਨ ਬਣਿਆ ਹੋਇਆ, ਨੀਚੇ ਦਾ ਤੁਸੀਂ ਦੇਖਿਆ ਹੀ ਸੀਗਾ। ਤੇ ਵੀਡੀਓ ਇਹਨਾਂ ਨੇ ਬਣਾ ਕੇ ਆਪਣੇ ਕੋਲੇ ਭੇਜੀ ਆ, ਪ੍ਰੋਪਰ ਤਾਂ ਚਲੋ ਨਹੀਂ ਬਣਾ ਕੇ ਭੇਜੀ, ਪਰ ਲਗਭਗ ਸਾਰਾ ਕੁਝ ਪਤਾ ਲੱਗ ਜੂਗਾ। ਬਾਕੀ ਖੁੱਲੇ ਡੁੱਲੇ ਆਪਾਂ ਨੂੰ ਬੈੱਡਰੂਮਸ ਮਿਲ ਜਾਣਗੇ, ਜਿੰਨੇ ਬੈੱਡਰੂਮਸ ਬਣੇ ਹੋਏ ਨੇ ਪੂਰੇ ਖੁੱਲੇ ਡੁੱਲੇ ਤੇ ਵਧੀਆ ਬਣੇ ਹੋਏ ਨੇ ਜੀ। ਤੇ ਕੰਮ ਵੀ ਲਗਭਗ ਇਹਨਾਂ ਨੇ ਸਾਰਾ ਕਰਵਾਈ ਰੱਖਿਆ, ਥੋੜਾ ਬਹੁਤਾ ਰਹਿੰਦਾ ਗਾ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਇਹਨਾਂ ਨੇ ਸੀਮੈਂਟਡ ਫਰਸ਼ ਬਣਵਾਇਆ ਹੋਇਆ ਸਾਰੇ ਕਿਤੇ। ਬਾਕੀ ਆਸੇ-ਪਾਸੇ ਦੀ ਲੋਕੇਸ਼ਨ ਬਹੁਤ ਵਧੀਆ, ਬਾਹਰਲੀ ਸਾਈਡ ਆਪਾਂ ਨੂੰ ਮੇਨ ਗੇਟ ਦੇ ਬਿਲਕੁਲ ਨਾਲ ਬਾਥਰੂਮ ਏਰੀਆ ਮਿਲ ਜੂਗਾ ਤੇ ਉੱਪਰ ਵੀ ਆਪਾਂ ਨੂੰ ਕਾਫੀ ਸਪੇਸ ਮਿਲ ਜੂਗੀ। ਬਾਕੀ ਇਹਨਾਂ ਨੇ ਉੱਪਰੋਂ ਵੀ ਵੀਡੀਓ ਚਾਰੇ ਪਾਸੇ ਦਿਖਾਈ ਹੈ ਤੇ ਫੋਟੋਆਂ ਵੀ ਇਹਨਾਂ ਨੇ ਚਾਰੇ ਪਾਸੋਂ ਖਿੱਚ ਕੇ ਭੇਜੀਆਂ। ਬਾਕੀ ਫੋਟੋਆਂ ਸਕਰੀਨ ਤੇ ਚੱਲ ਪਈਆਂ ਹੋਣਗੀਆਂ, ਤੁਸੀਂ ਦੇਖ ਰਹੇ ਹੋ ਜੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਕੋਠੀ ਦਾ ਜਿਹੜਾ ਰੇਟ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜਿਆ, ਤੁਸੀਂ ਮੈਨੂੰ ਕਮੈਂਟ ਦੇ ਵਿੱਚ ਲਾਜ਼ਮੀ ਦੱਸਿਓ ਤੁਹਾਨੂੰ ਰੇਟ ਕਿਵੇਂ ਦਾ ਲੱਗਿਆ। ਆ ਰੇਟ ਹੈਗਾ ਜੀ ਚੌਵੀ ਲੱਖ ਰੁਪਈਆ। ਜਿਹੜਾ ਚੌਵੀ ਲੱਖ ਰੁਪਈਆ ਆਹ ਰੇਟ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਇਹਨਾਂ ਨੇ ਇੱਕ ਡਿਮਾਂਡ ਕੀਤੀ ਹੈ, ਜਿਹੜੇ ਮਾਲਕ ਨੇ ਆਪ ਕੋਠੀ ਦੇ, ਉਹਨਾਂ ਨੇ ਕਿਹਾ ਬਹਿ ਕੇ ਉੱਪਰ ਨੀਚੇ ਕਰ ਲਵਾਂਗੇ। ਚੌਵੀ ਲੱਖ ਰੁਪਈਆ ਡਿਮਾਂਡ ਹੈ। ਕੋਠੀ ਦੇਖ ਲਓ, ਨਵੀਂ ਕੋਠੀ ਹੈ, ਜ਼ਿਆਦਾ ਟਾਈਮ ਨਹੀਂ ਹੋਇਆ ਕੋਠੀ ਪਾਈ ਨੂੰ, ਥੋੜੇ ਟਾਈਮ ਪਹਿਲਾਂ ਹੀ ਇਹਨਾਂ ਨੇ ਬਣਵਾਈ ਸੀਗੀ। ਤੇ ਦਸ ਮਰਲੇ ਜਗ੍ਹਾ ਹੈ। ਜੇ ਆਪਾਂ ਨੀਚੇ ਦੀ ਗੱਲ ਕਰੀਏ, ਨੀਚੇ ਗਰਾਊਂਡ ਫਲੋਰ ਦੀ ਵੀ ਕੀ ਕੁਝ ਬਣਿਆ ਹੋਇਆ, ਤਾਂ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ, ਕੋਈ ਜਾਣਕਾਰੀ ਆਪਾਂ ਨਹੀਂ ਛੱਡਦੇ। ਚਾਰ ਤਾਂ ਬੈੱਡਰੂਮ ਆਪਾਂ ਨੂੰ ਨੀਚੇ ਮਿਲ ਜਾਣਗੇ, ਇੱਕ ਕਿਚਨ, ਠੀਕ ਹੈ ਜੀ, ਤੇ ਦੋ ਵਾਸ਼ਰੂਮ ਜੀ। ਤੇ ਉੱਪਰ ਦੀ ਆਪਾਂ ਗੱਲ ਕਰੀਏ, ਤਾਂ ਉੱਪਰ ਆਪਾਂ ਨੂੰ ਮਿਲੂਗਾ ਦੋ ਬੈੱਡਰੂਮ ਤੇ ਓਪਨ ਏਰੀਆ, ਕਿਚਨ ਤੇ ਗੈਲਰੀ 'ਚ ਆਹ ਕੁਛ ਉੱਪਰ ਹੈ। ਜੇ ਆਪਾਂ ਮੋਟਰ ਦੀ ਗੱਲ ਕਰੀਏ ਤਾਂ ਮੋਟਰ ਲੱਗੀ ਹੋਈ ਹੈ ਤੇ ਵਧੀਆ ਪਾਣੀ ਹੈ ਜੀ, ਪੂਰਾ ਮਿੱਠਾ, ਤਿੰਨ ਸੌ ਵੀਹ ਤੇ ਬੋਰ ਹੋਇਆਗਾ। ਤੇ ਇਹਨਾਂ ਦਾ ਜਿਹੜਾ ਏਰੀਆ ਜੀ ਤਲਵੰਡੀ ਭਾਈ ਹੈ। ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਨੂੰ ਮੈਂ ਦੱਸ ਦਿੰਦਾ, ਤਲਵੰਡੀ ਭਾਈ ਇਹਨਾਂ ਦਾ ਏਰੀਆ। ਤਲਵੰਡੀ ਭਾਈ ਪੈ ਜਾਂਦਾ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ। ਤੇ ਤੁਸੀਂ ਕਮੈਂਟ ਬਹੁਤ ਜ਼ਿਆਦਾ ਕਰਦੇ ਹੋ ਵੀ ਲੋਕੇਸ਼ਨ ਕਿਹੜੀ ਹੈ ਜੀ। ਗੱਲ ਇੱਦਾਂ ਜੀ, ਜਦੋਂ ਤੁਸੀਂ ਟਪਾ ਟਪਾ ਕੇ ਵੀਡੀਓ ਦੇਖਦੇ ਹੋ ਤਾਂ ਜਿਹੜੀ ਲੋਕੇਸ਼ਨ ਹੁੰਦੀ ਹੈ ਅੱਗੇ ਪਿੱਛੇ ਹੋ ਜਾਂਦੀ ਹੈ। ਬਾਕੀ ਹਰ ਵੀਡੀਓ 'ਚ ਦੱਸਿਆ ਹੁੰਦਾ ਕਿੱਥੇ ਕੋਠੀ ਹੈ, ਕਿੰਨਾ ਰੇਟ ਹੈ, ਕੀ ਕੁਝ ਬਣਿਆ ਹੋਇਆ, ਸਾਰਾ ਕੁਝ, ਸਾਰੀ ਡਿਟੇਲਸ, ਸਾਰੀ ਜਾਣਕਾਰੀ ਆਪਣੀ ਵੀਡੀਓ 'ਚ ਹੁੰਦੀ ਹੈ ਜੀ। ਮੋਬਾਈਲ ਨੰਬਰ ਵੀ ਮਾਲਕ ਦਾ ਸਿੱਧਾ ਆਪਾਂ ਦਿੰਨੇ ਆ। ਜਦੋਂ ਤੁਸੀਂ ਵੀਡੀਓ ਟਪਾ ਟਪਾ ਕੇ ਦੇਖਦੇ ਹੋ, ਸਕਿੱਪ ਕਰ ਕਰਕੇ ਦੇਖਦੇ ਹੋ, ਉਦੋਂ ਜਾਣਕਾਰੀ ਅੱਗੇ ਪਿੱਛੇ ਹੋ ਜਾਂਦੀ ਹੈ ਤੇ ਉਦੋਂ ਤੁਹਾਨੂੰ ਨਹੀਂ ਪਤਾ ਲੱਗਦਾ ਜੀ, ਕਿਉਂਕਿ ਜਾਣਕਾਰੀ ਜਾਂ ਤਾਂ ਅੱਗੇ ਟੱਪ ਜਾਂਦੀ ਹੈ ਜਾਂ ਪਿੱਛੇ ਰਹਿ ਜਾਂਦੀ ਹੈ ਜੀ। ਤਾਂ ਕਰਕੇ ਮੈਂ ਕਹਿਣਾ ਹੁੰਦਾ ਵੀਡੀਓ ਪ੍ਰੋਪਰ ਵਧੀਆ ਦੇਖਿਆ ਕਰੋ ਜੀ, ਤੇ ਜਾਣਕਾਰੀ ਤੇ ਕੋਠੀ ਤੁਸੀਂ ਵਧੀਆ ਤਰੀਕੇ ਨਾਲ ਦੇਖੋਗੇ, ਸਾਰਾ ਕੁਝ ਤੁਹਾਨੂੰ ਪਤਾ ਲੱਗੂਗਾ ਤੇ ਫੇਰ ਹੀ ਗੱਲ ਬਣੂਗੀ, ਫੇਰ ਹੀ ਤੁਸੀਂ ਇੰਟਰਸਟਿਡ ਹੋਵੋਗੇ ਤੇ ਜਾ ਕੇ ਦੇਖੋਗੇ। ਬਾਕੀ ਜਾ ਕੇ ਦੇਖਣੀ ਹੋਵੇ, ਤਲਵੰਡੀ ਭਾਈ ਬਣੀ ਹੋਈ ਹੈ ਕੋਠੀ, ਜਾ ਕੇ ਦੇਖ ਲਿਓ। ਫੋਟੋਆਂ ਤੇ ਵੀਡੀਓ ਇਹਨਾਂ ਨੇ ਬਣਾ ਕੇ ਭੇਜੀ ਹੈ ਤੇ ਫੋਟੋਆਂ ਖਿੱਚ ਕੇ ਭੇਜੀਆਂ, ਵੀਡੀਓ ਬਣਾ ਕੇ ਭੇਜੀ ਹੈ। ਤੇ ਮੈਂ ਇੱਕ ਬੇਨਤੀ ਕਰਦਾ ਹੁੰਦਾ ਜੀ, ਹਰ ਰੋਜ਼ ਜਦੋਂ ਵੀਡੀਓ ਤੁਸੀਂ ਬਣਾ ਕੇ ਭੇਜਦੇ ਹੋ ਆਪਣੇ ਕੋਲੇ, ਵੀਡੀਓ ਫੋਨ ਨੂੰ ਟੇਢਾ ਫੜ ਕੇ ਬਣਾਇਆ ਕਰੋ ਜੀ, ਤੇ ਵੀਡੀਓ ਬਿਲਕੁਲ ਆਰਾਮ ਨਾਲ ਪੂਰੀ ਵਧੀਆ ਕਮਰਿਆਂ ਦੇ ਅੰਦਰ ਜਾ ਕੇ ਲੋਬੀ ਵਧੀਆ ਤਰੀਕੇ ਨਾਲ ਦਿਖਾਇਆ ਕਰੋ, ਕਿਚਨ, ਡਰਾਇੰਗ ਰੂਮ, ਹਰ ਚੀਜ਼ ਵਧੀਆ ਤਰੀਕੇ ਨਾਲ ਦਿਖਾਇਆ ਕਰੋ ਜੀ। ਵੀਡੀਓ ਘੱਟੋ ਘੱਟ ਚਾਰ ਤੋਂ ਪੰਜ ਮਿੰਟ ਦੀ ਤਾਂ ਬਣਾਇਆ ਕਰੋ ਜੀ, ਵਧੀਆ ਤਰੀਕੇ ਨਾਲ ਬਣਾਵਾਂਗੇ ਬਣ ਜਾਊਗੀ। ਬਾਕੀ ਛੇਤੀ ਛੇਤੀ ਆਪਾਂ ਜਦੋਂ ਵੀਡੀਓ ਬਣਾ ਦਿੰਦੇ ਹਾਂ ਤੇ ਕੁਝ ਪਤਾ ਵੀ ਨਹੀਂ ਲੱਗਦਾ ਜੀ, ਤੇ ਦੇਖਣ ਵਾਲੇ ਨੂੰ ਵੀ ਨਹੀਂ ਪਤਾ ਲੱਗਦਾ। ਬਾਕੀ ਚੌਵੀ ਲੱਖ ਰੁਪਈਆ ਡਿਮਾਂਡ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ, ਚੌਵੀ ਲੱਖ ਰੁਪਈਆ ਡਿਮਾਂਡ ਤੁਹਾਨੂੰ ਕਿਵੇਂ ਦੀ ਲੱਗੀ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ, ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਕਈ ਵਾਰੀ ਆਪਾਂ ਸਕਰੀਨ ਤੇ ਲਿਖ ਕੇ ਲਾਈ ਦਿੰਦੇ ਹਾਂ ਜੀ। ਨੰਬਰ ਮਾਲਕ ਦਾ ਉਨਾਸੀ ਅੱਠ ਸੌ ਸੱਠ ਜ਼ੀਰੋ ਬਿਆਲੀ ਜ਼ੀਰੋ ਸੱਤ। ਦੁਬਾਰਾ ਫਿਰ ਤੋਂ ਦੱਸ ਦੇਣਾ ਜੀ, ਉਨਾਸੀ ਅੱਠ ਸੌ ਸੱਠ ਜ਼ੀਰੋ ਬਿਆਲੀ ਜ਼ੀਰੋ ਸੱਤ। ਜੇ ਕਿਸੇ ਨੂੰ ਪਸੰਦ ਆਈ ਹੈ ਜੀ, ਕਿਸੇ ਮੇਰੀ ਭੈਣ ਨੂੰ, ਮੇਰੀ ਮਾਤਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਆਹ ਕੋਠੀ ਪਸੰਦ ਆਈ ਹੈ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੈਂ ਲੋਕੇਸ਼ਨ ਦੱਸ ਹੀ ਦਿੱਤੀ, ਸਾਰਾ ਕੁਝ ਤੁਹਾਨੂੰ ਮੈਂ ਦੱਸਤਾ, ਜਿੰਨੀ ਜਾਣਕਾਰੀ ਆਪਣੇ ਕੋਲੇ ਪਹੁੰਚੀ ਹੈ ਤੁਹਾਨੂੰ ਸਾਰੀ ਮਿਲ ਗਈ ਹੋਊਗੀ।
ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ ਮੈਨੂੰ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ ਜੀ। ਤੁਸੀਂ ਸਾਰੇ ਕਮੈਂਟ ਕਰਦੇ ਹੋ, ਹਰ ਰੋਜ਼ ਕਰਦੇ ਹੋ ਜੀ, ਬਹੁਤ ਚੰਗੇ ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ ਜੀ। ਤੇ ਸਾਰੇ ਕਮੈਂਟ ਕਰਦੇ ਰਿਹਾ ਕਰੋ। ਬਾਕੀ ਜਿੰਨੀਆਂ ਆਪਾਂ ਵੀਡੀਓ ਪਾਉਂਦੇ ਤੁਹਾਡੇ ਕਰਕੇ ਪਾਉਂਦੇ ਆ ਜੀ, ਤੁਸੀਂ ਸਪੋਰਟ ਕਰਦੇ ਹੋ, ਵੀਡੀਓ ਨੂੰ ਪਿਆਰ ਦਿੰਦੇ ਹੋ ਤੇ ਬਹੁਤ ਸਾਰੇ ਤੁਸੀਂ ਕਮੈਂਟ ਕਰਦੇ ਹੋ ਜੀ, ਵਧੀਆ ਕਮੈਂਟ ਕਰਦੇ ਹੋ ਤੇ ਪੁੱਛਦੇ ਵੀ ਰਹਿੰਦੇ ਹੋ ਤੁਸੀਂ, ਬਹੁਤ ਸਾਰੇ ਸਵਾਲ ਜਵਾਬ ਕਰਦੇ ਹੋ ਤੇ ਤੁਹਾਡੇ ਮੈਂ ਰਿਪਲਾਈ ਵੀ ਕਰਦਾ ਹੁੰਦਾ ਜੀ। ਬਾਕੀ ਕੋਈ ਗੱਲ ਕਰਨੀ ਹੈ ਜੀ ਤੇ ਕੁਛ ਕਹਿਣਾ ਤੁਸੀਂ ਕਮੈਂਟ ਦੇ ਵਿੱਚ ਲਿਖ ਸਕਦੇ ਹੋ। ਤੇ ਕਿਸੇ ਨੇ ਆਪਦੀ ਕੋਠੀ ਸੇਲ ਕਰਨੀ ਹੈ ਜੀ ਤਾਂ ਆਪਣੇ ਵੱਟਸਅੱਪ ਨੰਬਰ ਤੇ ਭੇਜ ਦਿਓ। ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਨਾ ਕੋਈ ਕਮੈਂਟ 'ਚ ਲਿਖਣ ਦੀ ਲੋੜ ਹੈ ਵੀ ਅਸੀਂ ਕੋਠੀ ਸੇਲ ਕਰਨੀ ਹੈ, ਨਾ ਕੋਈ ਆਪਾਂ ਨੂੰ ਮੈਸੇਜ ਕਰਕੇ ਪੁੱਛਣ ਦੀ ਲੋੜ ਹੈ। ਤੁਸੀਂ ਬਸ ਆਪਣੇ ਕੋਲ ਇੱਕ ਤਾਂ ਵੀਡੀਓ ਤੇ ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਦਿਆ ਕਰੋ। ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਹਾਡੀ ਲਗਾ ਦਿੱਤੀ ਜਾਊਗੀ। ਬਸ ਇੱਕੋ ਹੀ ਬੇਨਤੀ ਹੈ ਜੀ ਮੇਰੇ ਵੱਲੋਂ, ਜਿਹੜੀ ਤੁਸੀਂ ਵੀਡੀਓ ਬਣਾ ਕੇ ਭੇਜ ਦਿਓ ਉਹ ਇੱਕ ਤਾਂ ਫੋਨ ਨੂੰ ਟੇਢਾ ਫੜ ਕੇ ਬਣਾਇਆ ਕਰੋ ਜੀ, ਫੋਨ ਨੂੰ ਲੰਮੇ ਲੋਟ ਨਾ ਰੱਖਿਆ ਕਰੋ। ਤੇ ਜਦੋਂ ਲੰਮੇ ਲੋਟ ਫੋਨ ਹੁੰਦਾ ਗਾ ਤਾਂ ਵੀਡੀਓ ਸਿਰਫ ਸਕਰੀਨ ਤੇ ਵਿਚਾਲੇ ਵਿਚਾਲੇ ਚੱਲਦੀ ਰਹਿੰਦੀ ਹੈ। ਜਦੋਂ ਫੋਨ ਨੂੰ ਟੇਢਾ ਕਰਕੇ ਆਪਾਂ ਵੀਡੀਓ ਬਣਾਉਂਦੇ ਹਾਂ ਤਾਂ ਪ੍ਰੋਪਰ ਵਧੀਆ ਤਰੀਕੇ ਨਾਲ, ਨਾਲ ਤਾਂ ਸਾਰਾ ਕੁਝ ਵਧੀਆ ਤਰੀਕੇ ਨਾਲ ਪਤਾ ਲੱਗਦਾ, ਨਾਲੇ ਵੀਡੀਓ ਵਧੀਆ ਹੁੰਦੀ ਹੈ ਜੀ, ਨਾਲੇ ਦੇਖਣ ਵਾਲੇ ਨੂੰ ਵਧੀਆ ਲੱਗਦਾ। ਬਸ ਆਹੀ ਗੱਲ ਹੈ ਜੀ, ਹੋਰ ਕੋਈ ਚੱਕਰ ਨਹੀਂ। ਬਾਕੀ ਭੇਜੋ ਆਪਣੇ ਕੋਲੇ ਜੇ ਕੋਈ ਸੇਲ ਕਰਨਾ ਚਾਹੁੰਦਾ, ਆਪਣਾ ਕਮਿਸ਼ਨ ਖਰਚਾ ਵਰਚਾ ਕੋਈ ਕਿਸੇ ਤਰ੍ਹਾਂ ਦਾ ਨਹੀਂ। ਬਾਕੀ ਚੌਵੀ ਲੱਖ ਰੁਪਈਆ ਡਿਮਾਂਡ ਹੈ ਇਸ ਕੋਠੀ ਦੀ ਜਿਹੜੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ। ਦਸ ਮਰਲੇ ਜਗ੍ਹਾ ਤੇ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਇੱਕ Subscribe ਦਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਹਰ ਰੋਜ਼ ਤੁਸੀਂ ਬਹੁਤ ਪਿਆਰ ਦਿੰਦੇ ਹੋ ਵੀਡੀਓ ਨੂੰ। ਉਮੀਦ ਕਰਦਾ ਮੈਂ ਤੁਸੀਂ ਅੱਜ ਦੀ ਆਪਣੀ ਆਹ ਜਿਹੜੀ ਵੀਡੀਓ ਹੈ ਇਹਨੂੰ ਵੀ ਬਹੁਤ ਸਾਰਾ ਪਿਆਰ ਦਿਓਗੇ, ਬਹੁਤ ਸਾਰੀ ਸਪੋਰਟ ਕਰੋਗੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਦੇ ਵੱਟਸਅੱਪ ਦੇ ਗਰੁੱਪਾਂ ਦੇ ਵਿੱਚ, ਫੇਸਬੁੱਕ ਤੇ, ਜਿੱਥੇ ਤੁਸੀਂ ਕਰਨਾ ਚਾਹੁੰਦੇ ਹੋ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ ਤੇ ਕਮੈਂਟ ਦੇ ਵਿੱਚ ਲਿਖ ਜ਼ਰੂਰ ਦਿਓ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਹੈਗਾ।